ਮੁਰਦਾਬਾਦ! ਸਰਕਾਰ ਦੇ ਲੋਟੂ ਅਫਸਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਤੰਤਰ ਦਾ ਘਾਣ ਕਰਨ ਵਾਲੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਤੰਤਰ ਦਾ ਘਾਣ ਕਰਨ ਵਾਲੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦੇ ਹੱਕ ਖੋਹਣ ਵਾਲੀ ਪਾਰਟੀ ਮੁਰਦਾਬਾਦ! ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦੇ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਦੇ ਹੱਥ ਕੰਡੇ ਖੇਡਣ ਵਾਲੇ ਅਫਸਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਤਾਂ ਇਹ ਹਫਤਾ ਪਹਿਲਾਂ ਜਾਂ ਦਸ ਦਿਨ ਪਹਿਲਾਂ ਤਿਆਰੀ ਕਿਉਂ ਨਹੀਂ ਕਰ ਕੀਤੀ?
ਮੈਡਮ, ਇਸ ਤਰ੍ਹਾਂ ਮੈਡਮ, ਟਿਕਟਾਂ ਜਦੋਂ ਅਨਾਉਂਸ ਹੋਏਗੀ, ਐਨਓਸੀ ਉਸ ਟਾਈਮ ਅਪਲਾਈ ਹੁੰਦੀ ਹੈ, ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ।
ਇਹ ਇੱਕ ਮਿੰਟ, ਇੱਕ ਮਿੰਟ, ਟਿਕਟ ਅਨਾਉਂਸ ਇਹ ਪਾਰਟੀ ਨੇ ਆਪਦੀਆਂ ਪਹਿਲਾਂ ਮਹੀਨਾ ਵੀਹ ਦਿਨ ਪਹਿਲਾਂ ਕਰਨੀਆਂ ਸੀ।
ਮੈਡਮ, ਤੁਸੀਂ
ਬੰਦੇ ਅ- ਅ- ਅਸਲ ਵਿੱਚ ਨਾ ਜੀ ਅਹ, ਵਿਰੋਧੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ, ਜਵਾਬ ਦੇ
ਮੈਡਮ, ਤੁਸੀਂ ਕਿਹੜੀ ਪਾਰਟੀ ਤੋਂ? ਸਰਕਾਰ ਤੋਂ? ਤੁਸੀਂ ਸਰਕਾਰ ਤੋਂ? ਤੁਸੀਂ ਆਮ ਆਦਮੀ ਪਾਰਟੀ ਤੁਸੀਂ ਆਮ ਆਦਮੀ ਪਾਰਟੀ ਤੋਂ? ਤੁਸੀਂ ਆਮ ਆਦਮੀ ਪਾਰਟੀ ਤੋਂ? ਤੁਸੀਂ ਆਮ ਆਦਮੀ ਪਾਰਟੀ ਤੋਂ? ਇਹਦਾ ਮਤਲਬ ਇਹਦਾ ਮਤਲਬ ਤੁਸੀਂ ਆਮ ਆਦਮੀ ਪਾਰਟੀ ਤੋਂ ਮੈਡਮ?
ਰਿਲੈਕਸ ਹੋ ਕੇ ਪੁੱਛੋ ਜੋ ਪੁੱਛਣਾ ਹੈ, ਨਾ ਕਰੋ ਇਹਨੂੰ ਮਤਲਬ ਰੌਲਾ ਪਵਾ ਕੇ ਨਾ ਉਹ ਨਾ ਕੰਮ ਕਰੋ।
ਦੇਖੋ ਜੀ, ਇੱਕ ਮਿੰਟ, ਇੱਕ ਇੱਕ ਮਿੰਟ, ਐਸਐਚਓ ਸਾਹਿਬ।
ਤੁਸੀਂ ਦੇਖੋ, ਜੇ ਕੋਈ ਕੁਐਸਚਨ ਕਰਨਾ ਹੈ।
ਕੁਐਸਚਨ ਕੀ ਕਰੀਏ? ਮੈਡਮ ਕਹਿ ਰਹੀ ਹੈ ਕਿ ਇਹਨਾਂ ਨੂੰ ਟਿਕ ਪਹਿਲਾਂ
ਐਸਐਚਓ ਸਾਹਿਬ, ਇਹ ਮੈਂ ਇਲੈਕਸ਼ਨ ਕਮਿਸ਼ਨਰ ਨੂੰ ਲਿਖਣ ਲੱਗੀ ਆ, ਇਹ ਮੇਰੇ ਕੰਮ 'ਚ ਭੰਗ ਪਾ- ਸਮਾਂ ਹੁਣ ਇਹਨਾਂ ਦੇ ਐਸ ਇਹਨਾਂ ਦੇ ਐਨਓਸੀ ਜਾਰੀ ਕਰਨੇ ਸੀ ਨਾ, ਤੇ ਇਹ ਮੇਰਾ ਟਾਈਮ ਵੇਸਟ ਕਰੀ ਜਾਂਦੇ ਆ।
ਤੁਹਾਡੇ ਤੁਹਾਡੇ ਸਵਾਲ ਸਾਨੂੰ ਭੁਲੇਖੇ 'ਚ ਪਾ ਰਹੇ, ਤੁਹਾਡੇ ਸਵਾਲ ਸਾਨੂੰ ਪੁੱਠੇ ਰਸਤੇ ਪਾ ਰਹੇ।
ਸਵਾਲ ਸਵਾਲ ਤਾਂ ਤੁਹਾਨੂੰ ਹੀ ਮੈਂ ਵੱਡਾ ਕਰਤਾ, ਕੈਂਡੀਡੇਟ ਤਾਂ ਤੁਹਾਨੂੰ ਮਿਲ ਨਹੀਂ ਰਹੇ।
ਤੁਹਾਡੇ ਕੋਲੇ ਕੈਂਡੀਡੇਟ
ਮੈਡਮ, ਤੁਸੀਂ ਸੱਤਾਧਾਰੀ ਪਾਰਟੀ ਤੋਂ, ਇਹਦਾ ਮਤਲਬ ਤੁਸੀਂ ਕਹਿ ਰਹੇ ਹੋ ਵਿਰੋਧੀ ਪਾਰਟੀ ਕੋਲ ਲੋਕ।
ਮੈਨੂੰ ਪਤਾ ਹੈ।
ਤੁਹਾਨੂੰ ਕਿਹਨੇ ਕਿਹਨੇ ਕਿਹਾ ਵੀ ਮੇਰੇ ਕੋਲ ਉਮੀਦਵਾਰ ਕਰਕੇ ਨਹੀਂ ਕਰਨੀ ਗੱਲ?
ਹਾਂ, ਤਰੀਕੇ ਨਾਲ ਗੱਲ ਕਰੋ, ਕਰਨੀ ਹੈ।
ਰਿਲੈਕਸ ਹੋ ਜਾਓ ਜੀ, ਗੱਲ ਸੁਣੋ।
ਗੱਲਾਂ ਡਬਲ ਕਰਨੀਆਂ।
ਹੈਂ?
ਉਹ ਚਾਰ ਵਜੇ ਉਹਨਾਂ ਨੇ ਕਿਹਾ ਵੀ ਚਾਰ ਵਜੇ ਦੇਣਗੇ, ਐਨਓਸੀ ਦੇਣਗੇ, ਗੱਲ ਖਤਮ।
ਆਹੀ- ਇੱਕ ਮਿੰਟ। ਆ- ਆਹੀ ਤੁਹਾਡੇ ਬੰਦੇ ਮੈਥੋਂ ਰੋਜ਼ ਕੰਮ ਕਰਵਾ ਕੇ ਲੈ ਕੇ ਜਾਂਦੇ ਨੇ।
ਕੰਮ ਤੁਸੀਂ ਕੁਰਸੀ ਤੇ ਬੈਠੇ ਹੋ, ਕਿਤੇ ਆਮ ਆਦਮੀ ਨਹੀਂ ਬੈਠੇ, ਕੁਰਸੀ ਤੇ ਅਫਸਰ ਬੈਠਾ ਹੈ। ਸਰਕਾਰ ਦਾ ਅਫਸਰ ਸਭ ਦਾ ਅਫਸਰ ਹੁੰਦਾ ਹੈ।
ਫਿਰ ਤਾਂ ਮੈਂ ਉਹਦਾ ਵੀ ਰੋਕ ਸਕਦੀ ਸੀ।
ਚਲੋ ਸਰ, ਆਪਾਂ ਰਿਲੈਕਸ ਹੋ ਕੇ ਗੱਲ ਕਰੋ। ਉਹਨਾਂ ਨੇ ਜਿਹੜਾ ਕੰਸਰਨਡ ਬੰਦਾ, ਉਹਨੇ ਕਹਿਤਾ ਵੀ ਚਾਰ ਵਜੇ ਸਾਰੇ ਐਨਓਸੀ ਮਿਲੂਗੀ, ਗੱਲ ਚਾਰ ਵਜੇ।
ਚਲੋ, ਚਾਰ ਵਜੇ ਵੇਟ ਕਰ ਲਓ।
ਕਰਦੇ ਹੋ ਤੁਸੀਂ।
ਚਾਰ ਵਜੇ ਤੱਕ ਵੇਟ ਕਰੋ।
ਇਹ ਸਰਕਾਰ ਨੇ ਬੰਦ ਕਰਤੀਆਂ।
ਬੰਦ ਕਰਤੇ ਹਨ ਤੇ ਫਿਰ ਸਾਨੂੰ ਲਿਖਤੀ ਰੂਪ ਚ ਦਿਓ ਫਿਰ, ਜਿਹੜੇ ਕੋਈ ਦੋ ਵੀ ਐਨਓਸੀ ਨੇ ਸਰਕਾਰ ਨੇ ਬੰਦ ਕਰਤੀ ਹੈ, ਸਾਨੂੰ ਕੋਈ ਕਾਗਜ਼ ਦਿਓ ਆਪਣਾ।
ਕੋਈ ਦੇ ਦੇਣੇ।
ਹਾਂ, ਦੇ ਦਿਓ ਪਲੀਜ਼।
ਲੱਗਦਾ ਤਾਂ ਚਾਰ ਵਜੇ ਤੱਕ ਕਹਿੰਦੇ ਨੇ ਮੈਡਮ।
ਮੈਂ ਬੈਠਾ ਜੇ ਯਾਰ ਐਵੇਂ ਝੂਠੀ ਗੱਲ ਤੇ ਕਿਉਂ ਬੰਨੇ ਆਪਾਂ?
ਦੇ ਦਿੰਦੇ ਆ।
ਫਿਰ ਨੇ ਦੇਤਾ।
ਲਿਆਓ, ਕਿੱਥੇ ਹੈ? ਲਿਆਓ ਕਾਪੀ, ਦੇ ਦਿਓ ਸਾਨੂੰ ਫਿਰ।
ਹਾਂ, ਕੋਈ ਨਹੀਂ, ਦੇ ਦੇ।
ਦੇ ਦਿਓ।
ਆਪਾਂ ਵੇਟ ਕਰ ਲੈ, ਆਪਾਂ ਨੂੰ ਕਿਤੇ ਡੇਢ ਘੰਟੇ ਰਹਿੰਦਾ।
ਗੱਲ ਇਹ ਹੈ ਮੈਡਮ, ਦੋ ਦਿਨ ਹੋ ਗਏ ਲੋਕਾਂ ਨੂੰ ਹੈਰਾਨ ਹੁੰਦਿਆਂ ਨੂੰ, ਕੋਈ ਗੱਲ ਸਪਸ਼ਟ ਕਰੋ।
ਨਹੀਂ, ਦੋ ਦਿਨ ਤਾਂ ਹੋਏ ਵੀ ਨਹੀਂ, ਕੱਲ੍ਹ ਸ਼ੁਰੂ ਹੋਇਆ ਅੱਜ ਕੱਲ੍ਹ ਕੱਲ ਕੰਮ ਸ਼ੁਰੂ ਹੋਇਆ ਜੀ।
ਦੂਜਾ- ਅੱਜ ਦੂਜਾ ਦਿਨ ਹੈ। ਨੋਮੀਨੇਸ਼ਨ ਦਾ ਦੂਜਾ ਦਿਨ ਹੈ।
ਹਾਂਜੀ ਮੈਡਮ।
ਤੇ ਅ, ਸਮਾਂ ਤੁਸੀਂ ਮੇਰਾ ਟਾਈਮ ਨਾ ਵੇਸਟ ਕਰੋ।
ਮੈਂ ਅਸੀਂ ਤੁਹਾਡਾ ਟਾਈਮ ਵੇਸਟ ਨਹੀਂ ਕਰ ਰਹੇ, ਸਾਨੂੰ ਪਲੀਜ਼ ਕਾਪੀ ਦਿਓ।
ਹਾਂ, ਕੋਈ ਨਹੀਂ, ਦੇ ਦਿੰਦੇ।
ਕਾਪੀ ਦਿਓ।
ਦੇ ਦਾਂਗੇ, ਕੋਈ ਇਸ ਟਾਈਮ ਨਹੀਂ ਦੇ ਸਕਦੇ, ਦੇ ਦਾਂਗੇ।
ਕੋਈ ਟਾਈਮ ਵੇਸਟ ਨਹੀਂ। ਕਦੋਂ ਦੇਣੀ ਹੈ?
ਉਹ ਤਾਂ ਚੰਡੀਗੜ੍ਹ ਤੋਂ ਮੰਗਾ ਕੇ ਦਊਂਗੀ।
ਪਰ ਤੇ ਤੁਹਾਡੇ ਕੋਲ ਤਾਂ ਆਈ ਨਹੀਂ ਤਾਂ ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਲੋਕਾਂ ਨੂੰ?
ਨਹੀਂ, ਪਤਾ ਲੱਗ ਜਾਂਦਾ, ਫੋਨ ਆ ਗਿਆ।
ਐਦਾਂ ਨਹੀਂ ਬੀਬੀ, ਅਸੀਂ ਧਰਨਾ ਦੇ ਕੇ ਬੈਠਣ ਲੱਗੇ ਹਾਂ ਹੁਣੇ।
ਅ, ਨਹੀਂ, ਕੋਈ ਨਾ ਜੀ, ਉਹ ਧਰਨਾ ਦੇਣਾ ਤੁਹਾਡਾ ਹੱਕ ਹੈ।
ਕਾਪੀ ਦਿਓ ਸਾਨੂੰ ਫਿਰ ਇਹਦੀ।
ਤੁਹਾਡਾ- ਤੁਸੀਂ ਹੀ ਚਲਵਾਇਆ ਹੋਇਆ ਹੈ ਅਕਾਲੀ ਦਲ ਨੇ।
ਅਸੀਂ ਕਰਵਾਉਣਾ, ਪਰ ਕਾਪੀ ਦਿਓ ਸਾਨੂੰ ਇਹਦੀ।
ਇਹ ਤਾਂ ਸੈਕੰਡ ਆਪਸ਼ਨ ਹੈ ਨਾਲੇ ਮੈਡਮ, ਐਕਚੁਅਲੀ ਕੀ ਹੈ, ਐਨਓਸੀ ਪਹਿਲੇ ਹੀ ਆਧਾਰ ਹੈ, ਜਿਹਨੂੰ ਨਹੀਂ ਮਿਲਦੀ, ਜੇ ਕੋਈ ਅਫਸਰ ਨਹੀਂ ਦਿੰਦਾ ਤਾਂ ਸੈਕੰਡ ਆਪਸ਼ਨ ਯੂਜ਼ ਕਰ ਸਕਦੇ ਨੇ।
ਫਿਰ ਚਾਰ ਵਜੇ ਤੱਕ ਵੇਟ ਕਰ ਲੈਣ।
ਦੋ ਦਿਨ ਹੋ ਗਏ ਅੱਜ ਨੋਮੀਨੇਸ਼ਨ ਨੋਮੀਨੇਸ਼ਨ ਦਾ, ਇਹ ਨੋਮੀਨੇਸ਼ਨ ਦਾ ਡੇਟ ਦਾ ਸਮਾਂ ਨਿਕਲ ਰਿਹਾ ਮੈਡਮ। ਇਹ ਐਨਓਸੀ ਦਾ ਮਤਲਬ ਨਹੀਂ, ਨੋਮੀਨੇਸ਼ਨ ਲੋਕਾਂ ਦੀਆਂ ਲੇਟ ਹੋ ਰਹੀਆਂ।
ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ, ਕਈਆਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ।
ਤੇ ਲਿਆਓ, ਲਿਖ ਦਿਓ, ਲਿਖ ਕੇ ਦਿਓ, ਲਿਖ ਕੇ ਦਿਓ।
ਉਹੀ ਤਾਂ ਪੜਤਾਲ ਕਰ ਰਹੀ ਹਾਂ।
ਤੁਸੀਂ ਮੈਡਮ ਸਾਰੇ ਦੇ ਸਾਰੇ ਸਾਡੇ ਅਠਾਈ ਬੰਦਿਆਂ ਨੇ ਅਪਲਾਈ ਕੀਤਾ ਹੈ, ਤੁਸੀਂ ਇੱਕ ਨੂੰ ਵੀ ਜਾਰੀ ਨਹੀਂ ਕੀਤਾ।
ਚਾਰ ਵਜੇ ਜਾਰੀ ਕਰਾਂਗੇ।
ਤੁਸੀਂ ਪੇ- ਤੁਹਾਡੀ ਡਬਲਿੰਗ ਕਿਉਂ ਹੈ ਗੱਲ ਦੀ?
ਅਸੀਂ ਆਪਦੀ- ਨਹੀਂ, ਨਹੀਂ,
ਤੁਹਾਡੀ ਗੱਲ ਦੀ ਡਬਲਿੰਗ ਹੈ, ਡਬਲਿੰਗ ਹੈ ਮੈਡਮ।
ਨਹੀਂ, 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 ਮੇਰੀ- ਮੈਂ ਆਪਦੀ- ਮੈਂ- ਮੈਂ ਪੜਤਾਲ- ਪੜਤਾਲ ਵੀ ਤਾਂ ਕਰਨੀ ਹੈ ਮੈਂ।
ਡਬਲਿੰਗ ਹੈ। ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਆਰਡਰ ਹੋਇਆ, ਹੋ ਗਿਆ, ਇੱਕ ਪਾਸੇ ਕਹਿੰਦੇ ਹੋ ਚਾਰ ਪਾਸੇ ਚਾਰ ਫਿਰ ਕਿਸ ਚੀਜ਼ ਦੀ ਪੜਤਾਲ ਕਰਨੀ ਹੈ?
ਇੱਥੇ ਬੰਦੇ
ਕਾਹਦੀ ਪੜਤਾਲ ਕਰਨੀ ਹੈ? ਡਬਲਿੰਗ ਕਿਸ ਚੀਜ਼ ਦੀ ਹੈ?
ਕਰਦੇ ਰਹੇ ਆ ਜੀ ਇਹ।
ਕੋਈ ਡਬਲਿੰਗ ਕੋਈ ਡਬਲਿੰਗ।
ਸਾਡੇ ਵੇਲੇ
ਨਾਲੇ ਕਹਿੰਦੇ ਹੋ ਚਾਰ ਵਜੇ ਦੇ ਦੇਣੀ ਹੈ, ਨਾਲੇ ਕਹਿੰਦੇ ਹੋ ਬੰਦ ਹੋ ਗਈ। ਆਹ ਕਿਹੜੀ ਡਬਲਿੰਗ ਪਾਲਿਸੀ ਹੈ? ਪਾਲਿਸੀ ਕਿਸ ਗੱਲ ਦੀ ਹੈ?
ਨਹੀਂ, ਉਹ ਸਾ- ਸਾਰਾ ਸਟਾਫ ਤੁਹਾਡੇ ਕੋਲ ਹੈਗਾ ਇੱਥੇ, ਬਿਠਾ ਕੇ ਰੱਖੋ ਉਹਨਾਂ ਨੂੰ।
ਨਾਲ ਪਟਵਾਰੀ ਨੇ ਕਲੀਅਰ ਕਰਤਾ ਜੀ, ਉਹ ਦੇਣੀ ਚਾਹੀਦੀ ਜੀ।
ਆਹ ਡਬਲ ਡਬਲ ਗੱਲ ਨਾ ਕਰਕੇ ਦੱਸੋ। ਕਦੇ ਤੁਸੀਂ ਕਹਿੰਦੇ ਹੋ ਕਿ ਚਾਰ ਵਜੇ ਜਾਰੀ ਕਰਦਾ, ਕਦੇ ਕਹਿੰਦੇ ਹੋ
ਤੁਸੀਂ ਅਨਡਿਊ ਪ੍ਰੈਸ਼ਰ ਮੰਨ ਰਹੇ ਹੋ ਸਰਕਾਰ ਦਾ।
ਸਾਨੂੰ ਲਿਖ ਕੇ ਦੇ ਦਿਓ ਵੀ ਐਫੀਡੈਵਿਟ ਤੁਹਾਡਾ ਸਹੀ ਹੈ, ਤੁਸੀਂ ਦੇ ਦਿਓ ਬਿਹੇਵ ਦੇਖ ਲਓ।
ਹੈਲੋ, ਚਾਹੁੰਦੀ ਟਿਕਟਾਂ ਨਹੀਂ ਮਿਲ ਰਹੀਆਂ ਜੀ। ਲਓ ਮੇਰੀ ਵਰਸ਼ਨ, ਮੇਰੇ ਕੰਮ 'ਚ ਇਹ ਦਖਲਅੰਦਾਜ਼ੀ ਕਰ ਰਹੇ ਆ। ਮੈਂ ਇਲੈਕਸ਼ਨ ਕਮਿਸ਼ਨਰ ਨੂੰ ਲਿਖ ਰਹੀ ਆ ਇਹ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਵੀ ਇਹ ਮੈਨੂੰ ਕੰਮ ਨਹੀਂ ਕਰਨ ਦੇ ਰਹੇ। ਸਮਾਂ ਇਹਨਾਂ ਦਾ ਹੀ ਕੰਮ ਕਰ ਰਹੇ ਆ, ਵਿੱਚ ਭੰਗਣਾ ਪਾਈ ਜਾਂਦੇ।
ਕਿਹੜੀ ਪਾਰਟੀ ਦੇ ਖਿਲਾਫ ਲਿਖ ਕੇ ਭੇਜ ਰਹੇ?
ਆ ਦੇਖੋ ਜੀ, ਮੈਨੂੰ ਤੂੰ ਤੂੰ ਕਰਕੇ ਬੋਲਦਾ ਲੇਡੀਜ਼ ਨਾਲ। ਸਭ ਤੋਂ ਪਹਿਲਾਂ ਚੋਣਾਂ ਤਾਂ ਬਾਅਦ ਦੀਆਂ ਗੱਲਾਂ ਨੇ, ਪਤਾ ਨਹੀਂ ਕਿਹਨੇ ਬਣਨਾ ਹੈ, ਕਿਹਨੇ ਨਹੀਂ ਬਣਨਾ। ਸਭ ਤੋਂ ਪਹਿਲਾਂ ਇੱਕ ਲੇਡੀਜ਼ ਨੂੰ ਬੋਲਣ ਦਾ ਪਤਾ ਹੋਣਾ ਚਾਹੀਦਾ।
ਮੈਡਮ, ਦੋ ਦਿਨ ਹੋ ਗਏ, ਕਿਉਂ ਨਹੀਂ ਐਨਓਸੀ?
ਨਹੀਂ, ਦੋ ਦਿਨ ਕੋ ਜੇ ਇਹਨਾਂ ਨੇ ਬੰਦੇ ਲੜ- ਚੋਣਾਂ ਲੜਾਉਣੀਆਂ ਸੀ ਤਾਂ ਦਸ ਦਿਨ ਪਹਿਲਾਂ ਤਿਆਰੀ ਕਰਦੇ।
ਮੈਡਮ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਲਿਖ ਕੇ ਭੇਜ ਰਹੇ ਚੋਣ ਕਮਿਸ਼ਨ ਨੂੰ।
ਬਿਲਕੁਲ ਜੀ, ਜਿਹੜਾ ਇਦਾਂ ਤੂੰ ਤੂੰ ਕਰਕੇ ਬੋਲਣਗੇ।
ਕੌਣ ਲੋਕ ਸੀ ਜਿਹੜੇ ਬੋਲ ਰਹੇ ਸੀ ਤੁਹਾਨੂੰ?
ਆ ਤੁਹਾਡੇ ਸਾਹਮਣੇ ਹੀ ਸੀ ਜਿਹੜੇ।
ਮੈਡਮ, ਤੁਸੀਂ ਇੱਕ ਗੱਲ ਕਹੀ ਹੈ।
ਦੱਸੋ, ਕੌਣ ਲੋਕ ਸੀ?
ਤੁਹਾਨੂੰ ਪਤਾ ਹੀ ਹੈ ਜੀ ਮੈਨੂੰ।
ਮੈਡਮ, ਤੁਸੀਂ ਇੱਕ ਗੱਲ ਕਹੀ ਹੈ ਵੀ ਇਹਨਾਂ ਕੋਲ ਇਹਨਾਂ ਕੋਲ ਉਮੀਦਵਾਰ ਨਹੀਂ ਅਕਾਲੀ ਦਲ ਵਿਰੋਧੀ ਤੁਹਾਡੇ, ਇਹਦਾ ਮਤਲਬ ਤੁਸੀਂ ਸੱਤਾਧਾਰੀ ਪਾਰਟੀ ਦੀ ਨੁਮਾਇੰਦਗੀ ਕਰਦੇ ਹੋ।
ਬਸ ਮੈਂ ਇਹਦਾ ਮਤਲਬ ਕੀ? ਤੁਸੀਂ ਤਾਂ ਆਪਦੀਆਂ ਅ, ਮਤਲਬ ਇਹਦਾ ਮਤਲਬ ਕੱਢਣ ਲੱਗ ਜਾਂਦੇ ਹੋ।
ਤੁਸੀਂ ਉਹ ਕਿਹਾ ਨਾ ਵੀ ਵਿਰੋਧੀਆਂ ਕੋਲ, ਪਾਰਟੀਆਂ ਕੋਲ ਉਮੀਦਵਾਰ ਨਹੀਂ ਹੈਗੇ।
ਮੈਂ ਮੈਂ ਕਹੂੰਗੀ ਜਦੋਂ ਮੈਨੂੰ ਹੁਣ ਬੋਲਦੇ ਨੇ ਉਹ ਗਲਤ।
ਠੀਕ ਹੈ।
ਉਹ ਤੁਹਾਡੇ ਖਿਲਾਫ ਵੀ ਕਹਿੰਦੇ ਨੇ, ਕਹਿੰਦੇ ਇਹਨਾਂ ਕੋਲੇ ਅ, ਡਿਗਰੀ ਨਹੀਂ ਹੈਗੀ ਉਹਦੀ ਅ, ਪੱਤਰਕਾਰੀ ਦੀ।
ਜੇ ਹੋਊਗੀ ਫਿਰ ਸਾਡੇ ਕੋਲ, ਮੇਰੇ ਕੋਲ ਤਾਂ ਹੈਗੀ ਆ। ਤੇ ਮੈਡਮ, ਕਿੰਨੇ ਵਜੇ ਮਿਲ ਜੇਗੀ ਇਹਨਾਂ ਨੂੰ ਐਨਓਸੀ?
ਚਾਰ ਵਜੇ।
ਅਹ ਕਿਹੜੀ ਪਾਰਟੀ ਨਾਲ ਸੰਬੰਧਿਤ ਹੋ?
ਆਮ ਆਦਮੀ ਪਾਰਟੀ ਨਾਲ ਜੀ।
ਕੀ ਤੁਹਾਨੂੰ ਵੀ ਨਹੀਂ ਮਿਲ ਰਹੀ ਐਨਓਸੀ?
ਨਹੀਂ, ਐਨਓਸੀ ਅਪਲਾਈ ਕਰਨੀ ਸਾਨੂੰ, ਅਕਾਲੀ ਦਲ ਵਾਲੇ ਉਰੇ ਧਰਨਾ ਲਾ ਕੇ ਜੀ ਅੱਗੇ ਜਾਣ ਹੀ ਨਹੀਂ ਰਹੇ। ਆਹ ਦਫ਼ਤਰ 'ਚ ਅਸੀਂ ਅੱਧਾ ਘੰਟਾ ਹੋ ਗਿਆ ਜੀ ਬਾਹਰ ਖੜੇ ਨੂੰ।
ਐਨਓਸੀ ਕਰਤੀ, ਅਪਲਾਈ ਕਰਨੀ?
ਨਹੀਂ, ਕਰਨੀ ਹੈ ਜੀ, ਜੇ ਅੱਧ- ਫਾਰਮ ਦਵਾਂਗੇ ਤਾਂ ਹੀ ਅਪਲਾਈ ਹੋਊਗਾ ਜੀ। ਧਰਨਾ ਲਾਈ ਜਾਂਦੇ ਨੇ ਦੇਖੋ।
ਜਿਨ੍ਹਾਂ ਨੇ ਕੀਤੀ ਉਹਨਾਂ ਨੂੰ ਤਾਂ ਮਿਲੀਆਂ ਤੱਕ ਨਹੀਂ।
ਨਹੀਂ, ਸਾਡੇ ਤਾਂ ਅਪਲਾਈ ਵੀ ਨਹੀਂ ਹੋਇਆ, ਉਹਨਾਂ ਦਾ ਅਪਲਾਈ ਕਰਤੇ ਫਾਰਮ।
ਤੁਸੀਂ ਤਾਂ ਅੰਦਰ ਖੜੇ ਹੋ ਬੀਡੀਪੀਓ ਆਫਿਸ।
ਨਹੀਂ, ਹੁਣ ਆਇਆ ਜੀ, ਹੁਣ ਬਾਹਰ ਗਏ ਨੇ ਧਰਨੇ ਤੋਂ ਤਾਂ ਅਸੀਂ ਅੰਦਰ ਆਏ ਹਾਂ।
ਤੁਸੀਂ ਤਾਂ ਅੰਦਰ ਖੜੇ ਹੋ ਨਾ ਹੁਣ।
ਹਾਂਜੀ, ਹੁਣ ਆਇਆ ਜੀ।
ਗੋਲੂ ਬਈ, ਅ, ਕੀ ਲੱਗਦਾ, ਸਰਕਾਰ ਕਹਿ ਰਹੀ ਸੀ ਨਿਰਪੱਖ ਚੋਣਾਂ ਦੇ ਕਿ ਦੋ ਦਿਨ ਤੋਂ ਬਾਅਦ ਵੀ ਕੋਈ ਐਨਓਸੀ ਜਾਰੀ ਨਹੀਂ?
ਤੁਸੀਂ ਦੇਖ ਹੀ ਲਿਆ ਵੀ ਕਿੰਨੀਆਂ ਕਿ ਨਿਰਪੱਖ ਨੇ ਗਿਆ। ਤਰਨ ਤਾਰਨ ਦੇ ਰਿਜ਼ਲਟ ਤੋਂ ਬਾਅਦ ਅਕਾਲੀ ਦਲ ਤੋਂ ਇੰਨਾ ਕੁ ਡਰੇ ਪਏ ਨੇ। ਜੇ ਵਾਕਈ ਇਹ ਚਾਹੁੰਦੇ ਨੇ ਕਿ ਨਿਰਪੱਖ ਹੋਣ ਤਾਂ ਫਿਰ ਡਰ ਕਾਹਦਾ? ਜੋ ਲੋਕਾਂ ਦਾ ਫਤਵਾ ਉਹ ਮਨਜ਼ੂਰ ਹੋਊ। ਅੰਦਰ ਤੁਸੀਂ ਬੀਡੀਓ ਸਾਹਿਬ ਦਾ ਦੇਖ ਹੀ ਲਿਆ, ਸਾਫ਼ ਕੀ ਕਹਿ ਰਹੇ ਨੇ ਕਿ ਤੁਹਾਡੇ ਲਈ ਤਾਂ ਕੈਂਡੀਡੇਟ ਹੀ ਨਹੀਂ ਹੈਗੇ ਜੀ। ਇਹ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਆਮ ਆਦਮੀ ਦੇ ਨਾਲ ਚੱਲਦੇ ਨੇ। ਮੈਂ ਫਿਰ ਵੀ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨੀ ਚਾਹਣਾ ਕਿ ਉੱਥੇ ਦਾ ਰਿਜ਼ਲਟ ਦੇ ਲਓ, ਕਿੰਨਿਆਂ ਕਿੰਨਿਆਂ ਨੂੰ ਨੌਕਰੀ ਤੋਂ ਸਸਪੈਂਡ ਹੋ ਕੇ ਹੱਥ ਧੋਣਾ ਪਿਆ। ਉਹੀ ਹਾਲ ਮੈਨੂੰ ਲੱਗਦਾ ਇੱਥੇ ਹੋਣਾ ਜੋ ਇੱਥੇ ਅਫਸਰਾਂ ਦਾ। ਸੋ ਮੇਰੀ ਬੇਨਤੀ ਆ ਕਿ ਤੁਸੀਂ ਨਿਰਪੱਖ ਚੋਣਾਂ ਕਰਾਓ, ਜੋ ਕਾਗਜ਼ੀ ਪੱਤਰੀ ਸਹੀ ਹੈ, ਸਾਰਿਆਂ ਨੂੰ ਐਨਓਸੀਆਂ ਜਾਰੀ ਕੀਤੀਆਂ ਜਾਣ।
ਲਾਲਕਾ ਜੀ, ਅ, ਅ, ਦੋ ਦਿਨ ਲੰਘੇ ਲੇਕਿਨ ਕਿਸੇ ਦੀ ਐਨਓਸੀ ਨਹੀਂ ਮਿਲੀ, ਤੇ ਕੀ ਅ, ਲੱਗਦਾ ਬੀਡੀਪੀਓ ਆਫਿਸ ਦਾ ਕਿਸ ਤਰ੍ਹਾਂ ਦਾ?
ਬੜੇ ਹੀ ਅਫਸੋਸ ਔਰ ਦੁੱਖ ਦੀ ਗੱਲ ਹੈ ਕਿ ਅਸੀਂ ਕੱਲ ਤੋਂ ਚੋਣ ਲੋਕਾਂ ਨੇ ਨੋਮੀਨੇਸ਼ਨ ਫਾਈਲ ਕਰਨ ਦਾ ਦਿਨ ਸੀਗਾ ਕੱਲ ਤੋਂ, ਅੱਜ ਦੂਜਾ ਦਿਨ ਨੋਮੀਨੇਸ਼ਨ ਫਾਈਲ ਦਾ ਸੀਗਾ, ਜਦੋਂ ਕਿ ਸਰਕਾਰ ਨੂੰ ਚਾਹੀਦਾ ਸੀਗਾ ਕਿ ਦੋ ਦਿਨ ਪਹਿਲਾਂ ਸ਼ਨੀਵਾਰ ਐਤਵਾਰ ਦਫ਼ਤਰ ਖੋਲ੍ਹਦੀ। ਆ ਜਿਹੜੀ ਮੈਡਮ ਸਾਨੂੰ ਗੱਲਾਂ ਕਰ ਰਹੀ ਹੈ ਨਾ ਕਿ ਤੁਹਾਡੇ ਕੋਲੇ ਉਮੀਦਵਾਰ ਨਹੀਂ ਹੈਗੇ, ਆਮ ਆਦਮੀ ਦੀ ਕੁਰਸੀ ਤੇ ਬੈਠ ਕੇ ਆਮ ਆਦਮੀ ਬਣ ਕੇ ਸਾਡੇ ਨਾਲ ਗੱਲ ਕਰਦੀ ਹੈ, ਕਹਿੰਦੀ ਤੁਹਾਡੇ ਕੋਲ ਉਮੀਦਵਾਰ ਹੈ ਨਹੀਂ ਤੇ ਇਸ ਕਰਕੇ ਰੌਲਾ ਪਾ ਰਹੇ ਹੋ। ਅਸੀਂ ਅਠਾਈ ਸਾਡੇ ਉਮੀਦਵਾਰ ਜਿਹੜੇ ਹੈਗੇ ਨੇ ਉਹ ਕਾਗਜ਼ ਲਈ ਖੜੇ ਨੇ, ਦੋ ਦਿਨਾਂ ਤੋਂ ਅਪਲਾਈ ਕਰੇ ਖੜੇ ਨੇ। ਸੋ ਮੈਡਮ ਜਿਹੜੀ ਹੈਗੀ ਆ, ਇਹ ਭ੍ਰਿਸ਼ਟ ਮੈਡਮ ਆ। ਇਹਨੇ ਪਹਿਲਾਂ ਵੀ ਪੰਚਾਇਤਾਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਕੀਤਾ ਸੀਗਾ। ਇਹ ਸਿਰਫ ਤੇ ਸਿਰਫ ਆਮ ਆਦਮੀ ਦੇ ਸਰਕਾਰ ਦੇ ਐਮਐਲਏ ਦੇ ਹੱਥ ਸੋਕਾ ਬਣ ਕੇ ਕੰਮ ਕਰ ਰਹੀ ਹੈ। ਉਹਨਾਂ ਦੇ ਕੋਲ ਐਨਓਸੀ ਜਿਹੜੀਆਂ ਲਿਸਟਾਂ ਭੇਜਤੇ ਆ ਤੇ ਘਰਾਂ ਜਾ ਕੇ ਦੇ- ਦੇਤੀਆਂ, ਤੇ ਸਾਨੂੰ ਕੀ ਮੈਡਮ ਕਹਿ ਰਹੀ ਹੈ ਕਿ ਐਨਓਸੀ ਤਾਂ ਖਤਮ ਹੋ ਗਈ। ਅਸੀਂ ਇਹੀ ਤੁਹਾਡੇ ਸਾਹਮਣੇ ਸਵਾਲ ਪੁੱਛ ਰਹੇ ਸੀਗੇ ਕਿ ਜੇ ਐਨਓਸੀ ਖਤਮ ਹੋ ਗਈ, ਸਾਨੂੰ ਕਾਪੀ ਦੇ ਕੇ ਉਹਦਾ ਸਾਡੇ ਸਰਟੀਫਿਕੇਸ਼ਨ ਕਰਾਓ, ਅਸੀਂ ਸਾਰੀ ਉਸ ਤੋਂ ਸੰਤੁਸ਼ਟ ਹੋਈਏ ਤੇ ਕੰਮ ਕਾਗਜ਼ ਭਰੀਏ। ਨਾਲ ਫੇਰ ਕਹਿ ਰਹੀ ਹੈ ਕਿ ਤੁਹਾਨੂੰ ਪੰਜ ਵਜੇ ਚਾਰ ਵਜੇ ਨ- ਤੁਹਾਨੂੰ ਐਨਓਸੀ ਦੇ ਦਾਂਗੇ। ਇਹ ਡਬਲ ਗੱਲਾਂ ਜਿਹੜੀਆਂ ਡਬਲ ਪਾਲਿਸੀ ਦੀਆਂ ਗੱਲਾਂ ਕਰ ਰਹੀ ਹੈ ਮੈਡਮ ਜਿਹੜੀ ਹੈਗੀ ਆ, ਇਹ ਆਮ ਆਦਮੀ ਦੇ ਕੁਰਸੀ ਤੇ ਬੈਠ ਕੇ ਆਮ ਆਦਮੀ ਦਾ ਇਹ ਵੀਡੀਓ ਬੀਡੀਪੀਓ ਦੇ ਦਫ਼ਤਰ 'ਚ ਨਹੀਂ, ਇਹ ਆਮ ਆਦਮੀ ਦਾ ਦਫ਼ਤਰ ਬਣਾ ਕੇ ਬੈਠ ਗਈ। ਅਸੀਂ ਇਹਦੀ ਚੋਣ ਕਮਿਸ਼ਨ ਤੋਂ ਤੋਂ ਮੰਗ ਕਰਦੇ ਹਾਂ ਕਿ ਜਲਦੀ ਇਸ ਦੀ ਕਾਰਵਾਈ ਕੀਤੀ ਜਾਵੇ, ਇਹਨੂੰ ਤੁਰਦਾ ਕੀਤਾ ਜਾਵੇ। ਇਹ ਦੋ ਸਾਲ ਤੋਂ ਇੱਥੇ ਬੈਠੀ ਹੈ ਔਰ ਭ੍ਰਿਸ਼ਟਾਚਾਰ ਦਾ ਬੋਲਬਾਲਾ ਇਹਦੇ ਦ- ਦਫ਼ਤਰ ਦੇ ਵਿੱਚ ਵੀ ਹੈ ਤੇ ਆਲੇ ਦੁਆਲੇ ਨੇ ਪ- ਪੰਚਾਇਤਾਂ ਦੇ ਨਾਲ ਵੀ ਇਸ ਤਰ੍ਹਾਂ ਦੇ ਹਾਲਾਤ ਨੇ।
ਮੈਡਮ ਨੇ ਕਿਹਾ ਤੁਹਾਡੇ ਖਿਲਾਫ ਸ਼ਿਕਾਇਤ ਕਰੇਗੀ ਇਲੈਕਸ਼ਨ ਕਮਿਸ਼ਨ।
ਅਸੀਂ ਕਹਿੰਦੇ ਹਾਂ ਕਿ ਕਰੇ ਸਾਡੇ ਖਿਲਾਫ ਸ਼ਿਕਾਇਤ। ਜੇ ਆਮ ਆਦਮੀ ਦੀ ਐਮਐਲਏ ਦੀ ਕੁਰਸੀ ਬਣ ਕੇ ਜਾਂ ਐਮਐਲਏ ਬਣ ਕੇ ਬੋਲਦੀ ਹੈ ਤਾਂ ਸਾਨੂੰ ਪੁੱਛਦੀ ਹੈ ਕਿ ਤੁਹਾਡੇ ਕੋਲ ਟਿਕਟਾਂ ਨਹੀਂ ਹੈਗੀਆਂ ਦਿੱਤੀਆਂ ਗਈਆਂ ਤੇ ਟਿਕਟਾਂ ਦੋ ਮਹੀਨੇ ਪਹਿਲਾਂ ਦੇਣੀਆਂ ਸੀ। ਇਹਨੂੰ ਪੁੱਛ ਦੋ ਵੀ ਚੋਣ ਕਮਿਸ਼ਨ ਨੂੰ ਕਹਿੰਦੀ ਕਿ ਪਹਿਲਾਂ ਜਾ ਕੇ ਵੀ ਟਿਕਟਾਂ ਪਹਿਲਾਂ ਦਵਾ ਦਿਓ ਤੇ ਲੋ- ਐਲਾਨ ਬਾਅਦ ਚ ਕਰਾਂਗੇ। ਸੋ ਇਸ ਕਰਕੇ ਇਹਨੂੰ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਖਿਲਾਫ ਜਿਹੜੀ ਕਾਰਵਾਈ ਕਰਨੀ ਹੈ ਕਰੇ। ਜੇ ਸਾਨੂੰ ਕਾਗਜ਼ ਸਹੀ ਨਾ ਮਿਲੇ ਤਾਂ ਗੇਟ ਜਾਮ ਕਰਾਂਗੇ, ਇੱਥੇ ਬੈਠਾਂਗੇ, ਭਾਵੇਂ ਦੋ ਦਿਨ ਤਿੰਨ ਦਿਨ ਬੈਠਣਾ ਪਵੇ, ਭਾਵੇਂ ਸਾਨੂੰ ਇਲੈਕਸ਼ਨ ਅੱਗੇ ਲੈ ਕੇ ਜਾਣਾ ਪਵੇ, ਕਰਾਵਾਂਗੇ। ਚੋਣ ਕਮਿਸ਼ਨ ਕੋਲ ਸ਼ਿਕਾਇਤ ਕਰਾਂਗੇ ਇਸ ਗੱਲ ਦੀ।